ਦੇਖੋ, ਜਿਮਨੀ ਚੋਣ ਦਾ ਤਾਂ ਉੱਥੇ ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਪਤਾ ਵੀ ਉਹਨਾਂ ਨੇ ਕਦੋਂ ਜਿਹੜੀ ਆ ਅਨਾਉਂਸ ਜਿਹੜੀ ਉਹ ਕਰ ਦੇਣੀ ਹੈ, ਪਰ ਸਾਨੂੰ ਉਮੀਦ ਹੈ ਵੀ ਸ਼ਾਇਦ ਜਿਹੜੀ ਪੰਚਾਇਤੀ ਚੋਣਾਂ ਜਿਹੜੀਆਂ ਉਹ ਪਹਿਲਾਂ ਹੋ ਜਾਣ। ਬਾਕੀ ਇਲੈਕਸ਼ਨ ਕਮਿਸ਼ਨ ਨੇ ਜੇ ਉਹ ਪਹਿਲਾਂ ਕਰਤੀਆਂ ਤਾਂ ਫਿਰ ਜਿਮਨੀ ਚੋਣਾਂ ਲੜਾਂਗੇ। ਦੇਖੋ ਜੀ, ਅੱਜ ਤਕਰੀਬਨ ਸਾਢੇ ਨੌ ਕਰੋੜ ਦੇ ਕੰਮਾਂ ਦਾ ਜਿਹੜਾ ਨੀਂਹ ਪੱਥਰ ਹੈ ਜਿਹੜਾ ਉਹ ਰੱਖਿਆ ਗਿਆ, ਤੇ ਮੈਨੂੰ ਲੱਗਦਾ ਵੀ ਪਹਿਲੀ ਸਰਕਾਰ ਹੋਣੀ ਹੈ ਬਰਨਾਲੇ ਦੇ ਵਿੱਚ ਵੀ ਜਿੱਥੇ ਹਰੇਕ ਹਫ਼ਤੇ ਕਰੋੜਾਂ ਦੇ ਕੰਮਾਂ ਦੇ ਉਦਘਾਟਨ ਵੀ, ਨੀਂਹ ਪੱਥਰ ਵੀ ਜਿਹੜੇ ਆ ਉਹ ਰੱਖੇ ਜਾ ਰਹੇ ਆ। ਪਿਛਲੇ ਦਿਨ ਵੀ ਮੈਂ ਦੋ ਦਿਨ ਪਹਿਲਾਂ ਕਰੋੜਾਂ ਦੇ ਕੰਮਾਂ ਦੇ ਉਦਘਾਟਨ ਕੀਤੇ, ਸੜਕਾਂ ਦੇ ਨੀਂਹ ਪੱਥਰ ਰੱਖੇ। ਅੱਜ ਵੀ ਉਸੇ ਲੜੀ ਦੇ ਤਹਿਤ ਤਕਰੀਬਨ ਅੱਸੀ ਲੱਖ ਦੇ ਕੰਮਾਂ ਦੇ ਵਿੱਚ ਟਿਊਬਵੈੱਲ ਵਿੱਚ ਖੇਡ ਗਰਾਊਂਡ ਦਾ ਸੰਘੇੜੇ ਹੰਡਿਆਏ ਨੀਂਹ ਪੱਥਰ ਰੱਖਿਆ ਤਕਰੀਬਨ ਛੇ ਕਰੋੜ ਤੇਤੀ ਲੱਖ ਦੇ ਨਾਲ, ਕਿਉਂਕਿ ਇੱਥੇ ਜਿਹੜਾ ਡੀਸੀ ਆਫਿਸ ਹੈ, ਜਿਹੜਾ ਕੰਪਲੈਕਸ ਹੈ, ਇੱਥੇ ਬੜੀ ਵੱਡੀ ਦਿੱਕਤ ਹੈ, ਕਿਉਂਕਿ ਸਾਡੇ ਇੱਥੇ ਕਹਿ ਲਓ ਵੀ ਕਈ ਦਫ਼ਤਰ ਹੈ ਜਿਨ੍ਹਾਂ ਨੂੰ ਜਗ੍ਹਾ ਨਹੀਂ ਜਿਹੜੀ ਉਹ ਮਿਲ ਰਹੀ। ਸੋ ਇੱਥੇ ਫੋਰਥ ਫਲੋਰ ਵੀ ਜਿਹੜਾ ਇਹਦਾ ਬਣਨ ਜਾ ਰਿਹਾ। ਇਸ ਤੋਂ ਇਲਾਵਾ ਬਹੁਤ ਲੰਬੇ ਸਮੇਂ ਦੀ ਡਿਮਾਂਡ ਸੀ, ਸੜਕ ਟੁੱਟੀ ਹੋਈ ਸੀ ਜਿਹੜੀ ਸੰਘੇੜਾ ਟੂ ਝਲੂਰ, ਤਕਰੀਬਨ ਇੱਕ ਕਰੋੜ ਚੌਂਹਠ ਲੱਖ ਦੀ ਲਾਗਤ ਦੇ ਨਾਲ ਉਹ ਬਣਨ ਜਾ ਰਹੀ, ਉਹਦਾ ਨੀਂਹ ਪੱਥਰ ਰੱਖਿਆ ਜਾਣਾ। ਫਿਰ ਸ਼ਹੀਦ ਜੀਤਾ ਸਿੰਘ ਨਗਰ, ਜਿੱਥੇ ਤੁਹਾਡੇ ਵੀ ਤਕਰੀਬਨ ਮੀਡੀਆ ਵਾਲੇ ਦੇ ਸਾਰਿਆਂ ਦੇ ਦਫ਼ਤਰ ਹੈ, ਤਕਰੀਬਨ ਬਿਆਲੀ ਲੱਖ ਦੇ ਨਾਲ ਉੱਥੇ ਜਿਹੜੀ ਇੰਟਰਲੋਕ ਟਾਇਲ ਹੈ ਜਿਹੜੀ ਉਹ ਪੈਣੀ ਹੈ। ਸੋ ਤਕਰੀਬਨ ਸਾਰੇ ਕੰਮਾਂ ਦਾ ਤਕਰੀਬਨ ਨੌ ਸਾਢੇ ਨੌ ਕਰੋੜ ਰੁਪਈਆ ਬਣਦਾ, ਜਿਹਦੇ ਅੱਜ ਨੀਂਹ ਪੱਥਰ ਰੱਖੇ ਜਾ ਰਹੇ ਆ। ਸੋ ਮੈਂ ਬਰਨਾਲੇ ਦੇ ਲੋਕਾਂ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਕਰੋੜਾਂ ਰੁਪਏ ਦੇ ਪ੍ਰੋਜੈਕਟ ਹੈ ਜਿਹੜੇ ਬਰਨਾਲੇ ਨੂੰ ਦਿੱਤੇ ਆ। ਤੇ ਕੱਲ੍ਹ ਵੀ ਨੂੰ ਵੀ ਅਸੀਂ ਕਰੋੜਾਂ ਰੁਪਏ ਦੇ ਕੰਮਾਂ ਦਾ ਨੀਂਹ ਪੱਥਰ ਰੱਖਣ ਜਾ ਰਹੇ ਹਾਂ। ਉਹ ਸੰਘੇੜੇ ਤੋਂ ਸ਼ੇਰਪੁਰ ਵਾਲੀ ਜਿਹੜੀ ਰੋਡ ਹੈ, ਉਹ ਬੜੇ ਲੰਬੇ ਸਮੇਂ ਤੋਂ ਜਿਹੜੀ ਉਹ ਪੈਂਡਿੰਗ ਸੀ, ਤਕਰੀਬਨ ਛੇ ਕਰੋੜ ਦੀ ਲਾਗਤ ਦੇ ਨਾਲ ਉਹ ਬਣਨੀ ਹੈ, ਉਹਦਾ ਵੀ ਜਿਹੜਾ ਕੱਲ੍ਹ ਨੂੰ ਨੀਂਹ ਪੱਥਰ ਜਿਹੜਾ ਉਹ ਰੱਖਿਆ ਜਾਊ। ਉਹਦਾ ਵੀ ਜੀ ਮੈਂ ਵਧਾਈ ਦਿੰਦਾ ਬਰਨਾਲਾ ਵਾਸੀਆਂ ਨੂੰ ਕਿ ਪਚਾਸੀ ਸਤਾਸੀ ਕਰੋੜ ਰੁਪਏ ਦਾ ਜਿਹੜਾ ਟੈਂਡਰ ਹੈ ਉਹ ਤੀਹ ਤਰੀਕ ਨੂੰ ਜਿਹੜਾ ਓਪਨ ਹੋ ਰਿਹਾ। ਉਹਦੇ 'ਚ ਜਿੱਥੇ ਜਿੱਥੇ ਬਰਨਾਲੇ 'ਚ ਸੀਵਰੇਜ ਰਹਿੰਦਾ ਤੇ ਜਿੱਥੇ ਜਿੱਥੇ ਕਈ ਜਗ੍ਹਾ ਬਹੁਤ ਵੱਡੀ ਦਿੱਕਤ ਹੈ ਕਿ ਪੀਣ ਵਾਲਾ ਪਾਣੀ ਜਿਹੜਾ ਉਹਦੇ 'ਚ ਮਿਕਸ ਹੋ ਕੇ ਆਉਂਦਾ ਜਿਹੜਾ ਸੀਵਰੇਜ ਵਾਲਾ ਪਾਣੀ, ਉਹਦਾ ਕਿਉਂਕਿ ਕਾਰਨ ਇਹੀ ਹੈ ਕਿਉਂਕਿ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਤੋਂ ਜਿਹੜੀਆਂ ਪਾਈਪਲਾਈਨ ਪਈਆਂ ਹੋਈਆਂ ਸੀ ਉਹ ਗਲ ਗਈਆਂ, ਜਿਨ੍ਹਾਂ ਨੂੰ ਨਾ ਰਿਪੇਅਰ ਕੀਤਾ ਗਿਆ ਨਾ ਚੇਂਜ ਕੀਤਾ ਗਿਆ। ਸੋ ਅਸੀਂ ਉਹਦੇ ਲਈ ਵੀ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਦਾ ਕਿ ਇੱਕੋ ਸ਼ਹਿਰ ਨੂੰ ਸਤਾਸੀ ਕਰੋੜ ਰੁਪਈਆ ਇੱਕੋ ਕੰਮ ਦੇ ਲਈ ਦੇਣਾ। ਸੋ ਉਹਦੇ ਨਾਲ ਮੈਨੂੰ ਲੱਗਦਾ ਕਿ ਸਾਰੇ ਬਰਨਾਲੇ ਦਾ ਜਿੱਥੇ ਸੀਵਰੇਜ ਜਿੱਥੇ ਪੁਰਾਣਾ ਪਿਆ ਉਹ ਵੀ ਚੇਂਜ ਹੋਊ, ਜਿੱਥੇ ਨਵਾਂ ਪੈਣ ਵਾਲਾ ਉਹ ਵੀ, ਤੇ ਜਿੱਥੇ ਵੀ ਪਾਈਪਲਾਈਨ ਪੁਰਾਣੀ ਪਈ ਹੋਈ ਹੈ ਸਾਰੀ ਜਿਹੜੀ ਚੇਂਜ ਹੈ ਉਹ ਹੋਊਗੀ। ਹਾਲੇ ਸ਼ਹਿਰ ਦਾ ਸਤਾਸੀ, ਜ਼ਿਲ੍ਹੇ ਨੂੰ ਇੱਕ ਸੌ ਚਾਰ ਕਰੋੜ ਹੈ ਜਿਹੜਾ ਉਹ ਸੀਵਰੇਜ ਵਾਲਾ ਮਿਲਦਾ। ਦੇਖੋ, ਜਿਮਨੀ ਚੋਣ ਦਾ ਤਾਂ ਉੱਥੇ ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਪਤਾ ਵੀ ਉਹਨਾਂ ਨੇ ਕਦੋਂ ਜਿਹੜੀ ਆ ਅਨਾਉਂਸ ਜਿਹੜੀ ਉਹ ਕਰ ਦੇਣੀ ਹੈ, ਪਰ ਸਾਨੂੰ ਉਮੀਦ ਹੈ ਵੀ ਸ਼ਾਇਦ ਜਿਹੜੀ ਪੰਚਾਇਤੀ ਚੋਣਾਂ ਜਿਹੜੀਆਂ ਉਹ ਪਹਿਲਾਂ ਹੋ ਜਾਣ। ਬਾਕੀ ਇਲੈਕਸ਼ਨ ਕਮਿਸ਼ਨ ਨੇ ਜੇ ਉਹ ਪਹਿਲਾਂ ਕਰਤੀਆਂ ਤਾਂ ਫਿਰ ਜਿਮਨੀ ਚੋਣਾਂ ਲੜਾਂਗੇ। ਦੇਖੋ, ਇੱਕ ਗੱਲ ਆਪਾਂ ਨੂੰ ਮੰਨਣੀ ਪਊਗੀ ਕਿ ਜਿਹੜੀ ਪਿਛਲੇ ਸਮੇਂ ਤੋਂ ਜਿਹੜੀ ਬੀਜੇਪੀ ਸਰਕਾਰ ਦਸ ਸਾਲਾਂ ਤੋਂ ਕੇਂਦਰ ਵਿੱਚ ਰਾਜ ਕਰ ਰਹੀ ਹੈ, ਉਹ ਫਿਰਕਾ ਪ੍ਰਸਤੀ ਰਾਜਨੀਤੀ ਕਰ ਰਹੀ ਹੈ। ਜਿੰਨੀਆਂ ਮਾਈਨੋਰਟੀਜ਼ ਨੇ ਉਹਨਾਂ ਨਾਲ ਧੱਕੇਸ਼ਾਹੀ ਵੀ ਹੁੰਦੀ ਹੈ, ਉਹਨਾਂ ਨੂੰ ਜਿਹੜਾ ਇਗਨੋਰ ਵੀ ਜਿਹੜਾ ਉਹ ਕੀਤਾ ਜਾਂਦਾ। ਇਹ ਸਮੇਂ-ਸਮੇਂ ਤੇ ਸਾਰੇ ਸਟੇਟ ਦੇ ਵਿੱਚ ਵੀ ਜਿਹੜੀਆਂ ਧਾਰਨਾ ਨੇ ਦੇਖਣ ਨੂੰ ਮਿਲਦੀਆਂ, not only minorities, ਜਿਹੜੇ ਇੱਥੇ ਕਹਿ ਲਓ ਵੀ ਦਲਿਤ ਹੈ ਉਹਨਾਂ ਨਾਲ ਵੀ ਕਹਿ ਲਓ ਦੁਰਵਿਵਹਾਰ ਕੀਤਾ ਜਾਂਦਾ। ਤੁਸੀਂ ਦੇਖੋ ਵੀ ਜਦੋਂ ਰਾਮ ਮੰਦਿਰ ਦਾ ਜਿਹੜਾ ਨੀਂਹ ਪੱਥਰ ਜਿਹੜਾ ਰੱਖਣਾ ਸੀ, ਉੱਥੇ ਤੁਸੀਂ ਦੇਖੋ ਵੀ ਦੇਸ਼ ਦੀ ਰਾਸ਼ਟਰਪਤੀ ਨੂੰ ਇਸ ਕਰਕੇ ਨਹੀਂ ਬੁਲਾਇਆ ਗਿਆ ਕਿਉਂਕਿ ਉਹ ਇੱਕ ਦਲਿਤ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਹੈ। ਅਖਿਲੇਸ਼ ਯਾਦਵ ਜਦੋਂ ਯੂਪੀ ਦੇ ਮੁੱਖ ਮੰਤਰੀ ਮੁੱਖ ਮੰਤਰੀ ਦੀ ਕੁਰਸੀ ਤੋਂ ਰਹਿੰਦੇ ਲਹਿੰਦੇ ਆ ਤੇ ਜੋਗੀ ਜੀ ਨੇ ਬੈਠਣਾ ਸੀ, ਤਾਂ ਗੰਗਾ ਜਲ ਦੇ ਨਾਲ ਪੂਰਾ ਘਰ ਧੋਤਾ ਗਿਆ, ਕਿਉਂਕਿ ਅਖਿਲੇਸ਼ ਨੂੰ ਸਮਝਦੇ ਆ ਕਿ ਇੱਕ ਨੀਵੀਂ ਜਾਤੀ ਦਾ ਸੀ। ਸੋ ਜਿਹੜੀ ਪਾਰਟੀ ਇਸ ਤਰ੍ਹਾਂ ਦੀ ਸੋਚ ਜਿਹੜੀ ਹੈ ਉਹ ਰੱਖਦੀ ਹੈ, ਤਾਂ ਉਹਨਾਂ ਨੇ ਮਿਨੋਰਟੀਜ਼ ਨਾਲ ਵੀ ਐਂ ਕਰਨਾ ਤੇ ਜਿਹੜੇ ਪਛੜੇ ਹੋਏ ਆ ਉਹਨਾਂ ਦੇ ਨਾਲ ਵੀ ਇਹ ਕਰਨਾ। Thank you.
ਮੇਰਾ ਨਾਮ ਅਰਵਿੰਦ ਕੁਮਾਰ ਹੈ ਜੀ, ਮੈਂ।